ਹੁਣ ਤੱਕ ਮਤਲਬ ਦੋ ਹਜ਼ਾਰ ਇੱਕੀ ਤੋਂ ਤੁਸੀਂ ਫਿਰ ਆਣ ਕੇ ਇਸ ਸੰਗਠਨ ਨਾਲ ਜੁੜੇ ਆ।
ਹਾਂਜੀ। ਹਾਂਜੀ।
ਵੱਖ-ਵੱਖ ਸ਼ਹਿਰਾਂ ਵਿੱਚ ਰਹੇ।
ਹਾਂਜੀ।
ਤੁਸੀਂ ਵੀ ਜ਼ਿਕਰ ਕੀਤਾ ਸ਼ਾਇਦ ਨਕੋਦਰ ਵੀ ਅਹ, ਰਹਿਣ ਬਾਰੇ ਤੁਹਾਨੂੰ ਕਿਸੇ ਨੇ ਕਿਹਾ ਵੀ ਉੱਥੇ ਜਾ ਕੇ ਰਹੋ ਇੱਦਾਂ।
ਅ, ਨਹੀਂ, ਇੱਥੇ ਅ, ਆਬਾਦ ਜਲੰਧਰ।
ਅਬਾ ਬੂਟਾ ਮੰਡੀ।
ਹਾਂ, ਨਕੋਦਰ ਰੋਡ, ਨਕੋਦਰ ਰੋਡ ਤੇ।
ਨਕੋਦਰ ਰੋਡ ਤੇ।
ਹਾਂ, ਮੈਂ ਨਕੋਦਰ ਰੋਡ ਲਿ- ਹਾਂ।
ਨਕੋਦਰ ਰੋਡ ਲਿਖਿਆ ਸੀ।
ਹਾਂ, ਨਕੋਦਰ ਰੋਡ, ਹਾਂਜੀ।
ਅੱਛਾ, ਨਕੋਦਰ ਰੋਡ ਤੇ ਫਿਰ ਤੁਸੀਂ ਮਤਲਬ ਸੰਗਠਨ ਜਾਰੀ ਰੱਖਿਆ ਜਿੱਦਾਂ ਵੀ ਹੈ।
ਮੈਨੂੰ ਕਈਆਂ ਨੇ ਕਿਹਾ ਵੀ ਜਿਹੜਾ ਬੂਟਾ ਮੰਡੀ, ਆਬਾਦਪੁਰਾ, ਇਹ ਨਕੋਦਰ ਰੋਡ ਦਾ ਇਲਾਕਾ ਆ, ਬਾਬਾ ਸਾਹਿਬ ਦੇ ਮਿਸ਼ਨ ਦੇ ਵਿੱਚ ਇਸ ਇਲਾਕੇ ਨੂੰ ਮੇਨ ਇਲਾਕਾ ਮੰਨਿਆ ਜਾਂਦਾ, ਵੀ ਜੇ ਤੁਸੀਂ ਬਾਬਾ ਸਾਹਿਬ ਦੇ ਮਿਸ਼ਨ ਦੇ ਉੱਪਰ ਪੰਜਾਬ 'ਚ ਕੰਮ ਕਰਨਾ ਚਾਹੁੰਦੇ ਆ ਤੇ ਤੁਸੀਂ ਉਸ ਇਲਾਕੇ 'ਚ ਰਿਹਾਇਸ਼ ਕੋਈ ਆਪਣੀ ਪਹਿਲਾਂ ਰਹਿਣਾ ਸ਼ੁਰੂ ਕਰੋ ਔਰ ਲੋਕਾਂ ਨੂੰ ਮਿਲ ਕੇ ਤੇ ਉੱਥੋਂ ਤੁਸੀਂ ਇੱਕ ਸ਼ੁਰੂਆਤ ਕਰੋ ਤਾਂ ਕਿ ਤੁਹਾਨੂੰ ਥੋੜਾ ਪਤਾ ਲੱਗ ਸਕੂਗਾ ਇੱਥੇ ਦੇ ਪੰਜਾਬ 'ਚ ਸਾਡੀਆਂ ਕੀ ਗਤੀਵਿਧੀਆਂ ਚੱਲ ਰਹੀਆਂ, ਇਤਿਹਾਸ ਬਾਰੇ।
ਜੀ। ਜੀ। ਹਾਂਜੀ। ਗਤੀਵਿਧੀਆਂ। ਜੀ।
ਤੇ ਫਿਰ ਮੈਂ ਕੋਸ਼ਿਸ਼ ਕਰਦਾ ਰਿਹਾ, ਅ, ਗੜੇ ਫਿਲੌਰ ਰਹਿ ਕੇ ਹੀ ਕਾਫੀ ਲੋਕਾਂ ਨਾਲ ਮੇਰਾ ਸੰਪਰਕ ਹੋਇਆ ਕਿ ਆਪਾਂ ਇੱਥੇ ਕੋਈ ਅ, ਰਿਹਾਇਸ਼ ਮੈਨੂੰ ਮਿਲ ਜਾਏ। ਤੇ ਆਪਣੇ ਕੁਝ ਸਾਥੀ ਅ, ਜਿਹੜੇ ਅੰਬੇਡਕਰ ਚੇਤਨਾ ਮਾਰਚ ਕਮੇਟੀ ਦੇ ਡਾਕਟਰ ਸੁਰਿੰਦਰ ਅ, ਮਾਸਟਰ ਸੋਮਨਾਥ, ਇੱਕ ਸਾਡੇ ਰਮੇਸ਼ ਲਾਲੀ ਜੀ ਆ, ਤੇ ਉਹਨਾਂ ਨੇ ਫਿਰ ਮੈਨੂੰ ਇੱਕ ਘਰ ਉੱਥੇ ਕਿਰਾਏ ਤੇ ਜਿਹੜਾ ਉਹ ਦਵਾਇਆ ਆਬਾਦਪੁਰੇ, ਬਿਲਕੁਲ ਅੰਬੇਡਕਰ ਭਵਨ ਦੇ ਬਿਲਕੁਲ ਨਾਲ ਦੀ ਗਲੀ 'ਚ।
ਜੀ। ਜੀ।
ਤੇ ਫਿਰ ਮੈਂ ਉੱਥੇ ਫਿਲੌਰ ਤੋਂ ਫਿਰ ਮੈਂ ਉੱਥੇ ਆਇਆ ਔਰ ਲਗਭਗ ਕਹਿ ਲਓ ਵੀ ਚਾਰ ਸਾਲ ਮੈਂ ਉੱਥੇ ਹੀ ਰਿਹਾ। ਤੇ ਉੱਥੇ ਰਹਿ ਕੇ ਮੈਂ ਬਹੁਤ ਸਾਰਿਆਂ ਲੋਕਾਂ ਨੂੰ ਮਿਲਿਆ, ਬਹੁਤ ਸਾਰਾ ਇਤਿਹਾਸ ਪੜ੍ਹਿਆ ਵੀ।
ਠੀਕ ਹੈ ਜੀ। ਜੀ।
ਔਰ ਇੰਡੀਆ ਦੇ ਵੀ ਕਈ ਸਟੇਟਾਂ 'ਚ, ਖਾਸ ਕਰ ਮਹਾਰਾਸ਼ਟਰ 'ਚ ਕਈ ਵਾਰ ਗਿਆ ਵੀ ਹੁਣ ਮਿਸ਼ਨ ਦੇ ਕੀ ਹਾਲਾਤ ਆ, ਸਮਾਜ ਦੇ ਕੀ ਹਾਲਾਤ ਆ ਔਰ ਸਾਨੂੰ ਅੱਗੇ ਕੀ ਕਰਨਾ।